ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ ਵੱਲੋਂ ਚੋਰ ਗੈਂਗ ਦੇ ਚਾਰ ਵਿਅਕਤੀਆਂ ਨੂੰ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਤੇ ਚਾਰ ਹੋਰ ਵਿਅਕਤੀ ਜਿਨ੍ਹਾਂ ਨੂੰ ਕਿ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਦਰਅਸਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਤੇ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਨਕੇਲ ਕੱਸੀ ਜਾ ਰਹੀ ਹੈ ਤੇ ਇਸੇ ਦੇ ਚੱਲਦਿਆਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿੱਥੇ ਚੋਰ ਗੈਂਗ ਦੇ ਚਾਰ ਵਿਅਕਤੀ ਕਾਬੂ ਕੀਤੇ ਗਏ ਨੇ ਤੇ ਹੋਰ ਚਾਰ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ। ਮੁੱਢਲੀ ਪੁੱਛਗਿੱਛ ਦੌਰਾਨ ਚੋਰ ਗਿਰੋਹ ਦਾ ਕਹਿਣਾ ਹੈ ਕਿ ਉਹ ਪਿਛਲੇ ਇੱਕ ਸਾਲ ਤੋਂ ਚੋਰੀ ਕਰਕੇ ਸਮਾਨ ਵੇਚਣ ਦੇ ਆਦੀ ਹੋ ਚੁੱਕੇ ਨੇ। ਹੁਣ ਤੱਕ ਖੇਤਾਂ ਦੇ ਵਿੱਚੋਂ ਪੰਜਾਹ ਮੋਟਰਾਂ, ਪੱਚੀ ਕੁਇੰਟਲ ਕਣਕ, ਅੱਠ ਮੋਟਰਸਾਈਕਲ ਤੇ ਤੀਹ ਗੈਸ ਸਿਲੰਡਰ ਉਹ ਚੋਰੀ ਕਰ ਚੁੱਕੇ ਨੇ ਤੇ ਚੋਰੀ ਕੀਤੇ ਗਏ ਸਮਾਨ ਨੂੰ ਵੇਚ ਕੇ ਪੈਸਿਆਂ ਦਾ ਉਹ ਨਸ਼ਾ ਕਰਦੇ ਨੇ, ਜਿਨ੍ਹਾਂ ਵਿੱਚੋਂ ਪੁਲਿਸ ਨੇ ਗਿਆਰਾਂ ਸਿਲੰਡਰ, ਖੇਤਾਂ ਵਾਲੀਆਂ ਤੇਰਾਂ ਮੋਟਰਾਂ, ਚਾਰ ਮੋਟਰਸਾਈਕਲ ਤੇ ਸੱਤ ਕਣਕ ਦੇ ਗੱਟੇ ਬਰਾਮਦ ਕੀਤੇ ਨੇ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪੁੱਛਗਿੱਛ ਦੌਰਾਨ ਹੋਰ ਵੀ ਵੱਡੇ ਖੁਲਾਸਿਆਂ ਦੀ ਉਮੀਦ ਹੈ।
ਅੱਜ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੇ ਡੀਐਸਪੀ ਮਲੋਟ ਦੇ ਵੱਲੋਂ ਟੀਮ, ਜਿਹਦੇ ਵਿੱਚ ਥਾਣੇ ਲੱਖੇ ਵਾਲੇ ਦੀ ਸਾਰੇ ਮੁਲਾਜ਼ਮ ਸੀਗੇ, ਇਹਨਾਂ ਨੇ ਇੱਕ ਬਹੁਤ ਵੱਡਾ ਗਰੋਹ ਫੜਿਆ। ਇਸ ਗਰੋਹ ਦੇ ਵਿੱਚ ਟੋਟਲ ਹਲੇ ਤੱਕ ਅੱਠ ਬੰਦੇ ਹੈਗੇ। ਇਹ ਉਹ ਗਰੋਹ ਹੈ ਜਿਨ੍ਹਾਂ ਨੇ ਆਪਣੀ ਇੰਟਰੋਗੇਸ਼ਨ ਵਿੱਚ ਇਹ ਦੱਸਿਆ ਹੈ ਕਿ ਇਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਪੰਜਾਹ ਤੋਂ ਉੱਤੇ ਮੋਟਰਾਂ, ਪੱਚੀ ਕੁਇੰਟਲ ਕਣਕ, ਅੱਠ ਮੋਟਰਸਾਈਕਲਾਂ ਤੇ ਤੀਹ ਗੈਸ ਸਿਲੰਡਰਸ ਚੋਰੀ ਕਰ ਚੁੱਕੇ ਹੈ ਵੱਖ-ਵੱਖ ਪਿੰਡਾਂ ਤੋਂ। ਇਹਨਾਂ ਦਾ ਜੋ ਏਰੀਆ ਜਿੱਥੇ ਇਹ ਐਕਟਿਵ ਸੀਗੇ, ਇਹ ਸੀਗਾ ਸਦਰ ਮਲੋਟ ਤੇ ਲੱਖੀ ਵਾਲ ਅ, ਲੱਖੇ ਵਾਲੇ। ਅ, ਇਸ ਏਰੀਆ ਦੇ ਵਿੱਚ ਇਹ ਰਾਤੀ ਜਾ ਕੇ ਚੋਰੀਆਂ ਕਰਦੇ ਹੁੰਦੇ ਸੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਮੁਕੱਦਮਾ ਹੈਗਾ, ਇਹਦੇ ਵਿੱਚ ਕਬਾੜੀਏ ਵੀ ਨਹੀਂ ਬਖਸ਼ੇ ਜਾਣੇ ਜੋ ਚੋਰੀ ਦਾ ਸਮਾਨ ਖਰੀਦਦੇ ਹੁੰਦੇ ਸੀ। ਹਲੇ ਤੱਕ ਇਸ ਕੇਸ ਦੇ ਵਿੱਚ ਚਾਰ ਜੋ ਮੁਲਜ਼ਮ ਹੈ ਉਹ ਅਰੈਸਟ ਕਰ ਚੁੱਕੇ ਹਾਂ ਅਸੀਂ ਤੇ ਚਾਰ ਹਲੇ ਭੱਜੇ ਹੋਏ ਨੇ, ਜਿਨ੍ਹਾਂ ਦੇ ਪਿੱਛੇ ਸਾਡੀ ਪੁਲਿਸ ਟੀਮ ਐਕਟਿਵ ਹੈ ਤੇ ਇਹਨਾਂ ਨੂੰ ਵੀ ਜਲਦ ਤੋਂ ਜਲਦ ਅ, ਕਾਬੂ ਵਿੱਚ ਕੀਤਾ ਜਾਏਗਾ। ਹਾਲੇ ਤੱਕ ਦੀ ਜੋ ਰਿਕਵਰੀ ਹੋਈ ਹੈ, ਉਹਦੇ ਵਿੱਚ ਤੇਰਾਂ ਮੋਟਰਸ, ਸੱਤ ਕੁਇੰਟਲ ਕਣਕ, ਚਾਰ ਮੋਟਰਸਾਈਕਲਾਂ ਤੇ ਗਿਆਰਾਂ ਗੈਸ ਸਿਲੰਡਰਸ ਬਰਾਮਦ ਹੋਏ ਹੈ। ਤੇ ਮੈਂ ਸਾਰੇ ਮੁਕਤਸਰ ਸਾਹਿਬ ਦੇ ਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਹਾਂ ਕਿ we will crack down very very heavily on thieves। ਜੋ ਰਾਤੀ ਚੋਰੀਆਂ ਹੋ ਰਹੀਆਂ, ਜੋ ਪਿੰਡਾਂ 'ਚੋਂ ਸਮਾਨ ਗਾਇਬ ਹੋ ਰਿਹਾ ਹੈ, ਇਹ ਸਾਰੇ ਅਸੀਂ ਫੜ ਕੇ ਸਾਰੇ ਕੇ ਸਾਰੇ ਅੰਦਰ ਦੇਣਗੇ। ਤੇ ਜੇਕਰ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਕਿ ਔਰ ਚੋਰ ਕਿਹੜੇ ਕਿਹੜੇ ਨੇ, ਤੁਸੀਂ ਆਓ, you are most welcome ਜੀ, ਮੇਰੇ ਕੋਲ ਆਓ, ਮੈਨੂੰ ਦੱਸੋ, ਅਸੀਂ ਉਹ 'ਤੇ ਵਰਕਆਊਟ ਕਰਾਂਗੇ ਤੇ ਸਾਰੀ ਗੈਂਗਸ ਨੂੰ ਅੰਦਰ ਦਿਆਂਗੇ।
ਇਹਨਾਂ ਸਰ ਕੋਈ ਪਹਿਲਾਂ ਮੁਕੱਦਮੇ ਦਰਜ ਨੇ?
ਇਹਨਾਂ ਦੇ ਇਹਨਾਂ ਦੇ ਵਿੱਚ ਇੱਕ ਹਰਪ੍ਰੀਤ ਸਿੰਘ ਹੈਗਾ ਜੀ, ਇਹਦੇ ਤੇ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਚੋਰੀ ਦਾ, ਸ਼ੇਰੇ ਵਾਲਾ ਪਿੰਡ ਦਾ ਰਹਿਣ ਵਾਲਾ ਹੈ ਇਹ। ਬਾਕੀਆਂ ਦੀ ਹਲੇ ਪੁੱਛਗਿੱਛ ਚੱਲ ਰਹੀ ਹੈ ਤੇ ਜੋ ਗੱਲ ਸਾਹਮਣੇ ਆਏਗੀ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ।
ਤੇ ਸਰ, ਜਿਨ੍ਹਾਂ ਨੂੰ ਵੇਚਦੇ ਸੀ ਜੀ, ਉਹਨਾਂ ਬਾਰੇ ਕੁਝ ਪਤਾ ਲੱਗਾ?
ਦੋ ਕਬਾੜੀਏ ਹੈਗੇ ਜੀ, ਦੋ ਕਬਾੜੀਏ। ਉਹਨਾਂ ਚੋਂ ਇੱਕ ਜੋ ਹੈਗਾ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ, ਦੂਜਾ ਅਸੀਂ ਆਇਡੈਂਟੀਫਾਈ ਕਰ ਲਿਆ, ਇਹ ਭੱਜਿਆ ਹੋਇਆ ਹੈ। ਇਹਨੂੰ ਜਲਦ ਤੋਂ ਜਲਦ ਫੜ ਕੇ ਇਹਨੂੰ ਵੀ ਅੰਦਰ ਦਿੱਤਾ ਜਾਏਗਾ।
ਕੋਈ ਹੋਰ ਬੰਦਿਆਂ ਦੇ ਨਾਲ ਵੀ ਇਹਨਾਂ ਦੇ ਸੰਬੰਧ ਹੋ ਸਕਦੇ ਜੀ?
ਬਿਲਕੁਲ ਹੋ ਸਕਦੇ ਜੀ। ਇਹਨਾਂ ਦੀ ਜਬ ਇੱਕ ਵਾਰੀ ਇਹ ਫੜੇ ਜਾਂਦੇ ਬੰਦੇ, ਜੋ ਚਾਰ ਹਲੇ ਭੱਜੇ ਹੋਏ ਆ, ਇਹਨਾਂ ਨੇ ਬੜਾ ਕੁਝ ਹੋਰ ਵੀ ਦੱਸਣਾ ਹੈ। ਤੇ ਇਹ ਹੋ ਸਕਦਾ ਸਾਨੂੰ ਇਹ ਵੀ ਦੱਸਣ ਜੋ ਕਬਾੜੀ ਹੈਗੇ ਕਿ ਇਹਨਾਂ ਦੇ ਕੋਲ ਔਰ ਕਿਹੜੇ ਕਿਹੜੇ ਚੋਰ ਆ ਕੇ ਸਮਾਨ ਦੇ ਕੇ ਜਾਂਦੇ ਹੁੰਦੇ ਸੀ, ਤੇ ਜੇਕਰ ਉੱਥੋਂ ਉਹ ਇਨਫੋਰਮੇਸ਼ਨ ਨਿਕਲਦੀ ਹੈ, ਅਸੀਂ ਬੈਕ ਟਰੈਕ ਕਰਕੇ ਉਹਨੂੰ ਉਹ ਵਾਲੇ ਚੋਰ ਵੀ ਫੜ ਲੈਣੇ ਨਾਲ।
ਸਾਰੇ ਜਿਹੜੇ ਸਿਲੰਡਰ ਸੀ, ਘਰਾਂ 'ਚ ਚੋਰੀ ਕਰਦੇ ਸੀ?
ਹਾਂਜੀ, ਇਹ ਘਰਾਂ ਚੋਂ ਚੋਰੀ ਹੁੰਦੇ ਸੀ ਸਿਲੰਡਰ।
ਤੇ ਸਰ, ਇਹ ਵਾਪਸ ਕਰੋਗੇ ਮੁਕੱਦਮੇ ਵਿੱਚ?
ਨਹੀਂ, ਇਹ ਹਾਲੇ ਮੁਕੱਦਮੇ 'ਚ ਵਾਪਸ ਵੀ ਕਰਾਵਾਂਗੇ।